PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਭਗਵਾਨ ਵਾਲਮੀਕ ਆਦਿ ਧਰਮ ਸਮਾਜ ਰਜਿਸਟਰਡ ਦੇ ਯੂਥ ਵਿੰਗ ਪੰਜਾਬ ਪ੍ਰਧਾਨ ਰੋਹਿਤ ਪਪਲੂ ਅਤੇ ਚੇਅਰਮੈਨ ਗੁਰਦਾਸਪੁਰ ਨਿਸ਼ਾਨ ਸਿੰਘ ਗਿੱਲ ਸਮੇਤ ਸਮੁੱਚੀ ਟੀਮ ਵੱਲੋਂ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕਿ ਜੀ ਦਾ ਪ੍ਰਗਟ ਦਿਵਸ ਬੱਸ ਸਟੈਂਡ ਧਾਰੀਵਾਲ ਵਿਖੇ ਬੜੀ ਸ਼ਰਧਾ ਭਾਵਨਾ ਅਤੇ ਸਤਿਕਾਰ ਸਹਿਤ ਮਨਾਇਆ ਗਿਆ, ਜਿਸ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਅਤੇ ਵਿਸ਼ੇਸ਼ ਮਹਿਮਾਨ ਵਜੋਂ ਪਹੁੰਚੇ ਤੀਰਥ ਸਥਾਨ ਅੰਮ੍ਰਿਤਸਰ ਤੋਂ ਸਵਾਮੀ ਹੈਪੀ ਦਾਸ ਭੀਲ ਵੱਲੋਂ ਸਾਂਝੇ ਤੌਰ ਤੇ ਕੇਕ ਕੱਟਣ ਦੀ ਰਸਮ ਅਦਾ ਕਰਦੇ ਹੋਏ ਦੇਸ਼ ਵਿਦੇਸ਼ 'ਚ ਵਸਦੀ ਮਾਨਵਤਾ ਨੂੰ ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਦੀ ਵਧਾਈ ਦਿੱਤੀ। ਇਸ ਮੌਕੇ ਤੇ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਭਗਵਾਨ ਵਾਲਮੀਕਿ ਜੀ ਨੇ ਇੱਕ ਹਜ਼ਾਰ ਸਾਲ ਪਹਿਲਾਂ ਹੀ ਰਮਾਇਣ, ਸ਼੍ਰੀ ਰਮਾਇਣ ਜੀ ਦੀ ਰਚਨਾ ਕਰਕੇ ਤ੍ਰੇਤੇ ਯੁੱਗ ਦੀ ਸ਼ੁਰੂਆਤ ਕੀਤੀ। ਸਾਨੂੰ ਭਗਵਾਨ ਵਾਲਮੀਕਿ ਜੀ ਦੀਆਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ ਹੈ। ਇਸ ਮੌਕੇ ਤੇ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਸਮੇਤ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ, ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਟੂ, ਬਲਾਕ ਯੂਥ ਪ੍ਰਧਾਨ ਗੁਰਦੀਪ ਸਿੰਘ ਦੀਪ ਸੰਧੂ, ਹਰਦੇਵ ਸਿੰਘ ਦੇਬੀ, ਕ੍ਰਿਸਚਨ ਆਗੂ ਸਾਬਾ ਭੱਟੀ, ਡੈਨੀਅਲ ਭੱਟੀ, ਸਰਪੰਚ ਰਾਮਪਾਲ ਫੱਜੂਪੁਰ, ਸਰਪੰਚ ਜਤਿੰਦਰ ਭਗਤ ਦੀਨਪੁਰ, ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਦੇ ਪੰਕਜ ਲੇਲ, ਨਵਨੀਤ ਸਿੰਘ ਭੁੰਮਲੀ, ਕੌਂਸਲਰ ਡਾਕਟਰ ਇੰਦਰਿਆਸ ਹੰਸ, ਵਿਸ਼ਾਲ ਕੇਵਲ ਢਾਬੇ ਵਾਲੇ, ਐਸਡੀਓ ਕਸਤੂਰੀ ਲਾਲ, ਮਨਜੀਤ ਸਿੰਘ ਕੰਗ, ਸਾਬਕਾ ਸਰਪੰਚ ਜੋਗਿੰਦਰ ਸਿੰਘ ਕੰਗ, ਸਾਬਕਾ ਐਮਸੀ ਅਮਿਤ ਸਹੋਤਾ, ਸਫਾਈ ਸੇਵਕ ਯੂਨੀਅਨ ਧਾਰੀਵਾਲ ਦੇ ਪ੍ਰਧਾਨ ਜਤਿੰਦਰ ਪਿੰਕਾ, ਬੰਟੀ ਸ਼ਰਮਾ, ਬਟਾਲਾ ਤੋਂ ਪ੍ਰਧਾਨ ਵੀਰ ਸਿੰਘ ਸਮੇਤ ਵੱਡੀ ਗਿਣਤੀ 'ਚ ਜਨਤਾ ਨੇ ਸ਼ਾਮਲ ਹੋ ਕੇ ਭਗਵਾਨ ਵਾਲਮੀਕਿ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੌਰਾਨ ਵੱਡੀ ਤਾਦਾਦ 'ਚ ਨੌਜਵਾਨਾਂ ਨੇ ਖੂਨਦਾਨ ਕੀਤਾ। ਪ੍ਰਗਟ ਦਿਵਸ ਦੌਰਾਨ ਪਹੁੰਚੀਆਂ ਸ਼ਖਸੀਅਤਾਂ ਨੂੰ ਪ੍ਰਬੰਧਕਾਂ ਵੱਲੋਂ ਯਾਦਗਾਰੀ ਤਸਵੀਰ ਅਤੇ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਸਮਾਗਮ ਦੌਰਾਨ ਵਿਸ਼ਾਲ ਲੰਗਰ ਵਰਤਿਆ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਤੇ ਮੈਂ ਵਾਲਮੀਕੀ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ, ਉਹਦੇ ਸੰਬੰਧ ਦੇ ਵਿੱਚ ਬਹੁਤ ਵਧੀਆ ਪ੍ਰੋਗਰਾਮ ਧਾਰੀਵਾਲ ਦੇ ਵਿਖੇ ਆਯੋਜਿਤ ਕੀਤਾ ਗਿਆ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਮਹਾਰਿਸ਼ੀ ਵਾਲਮੀਕੀ ਜੀ ਜਿਨ੍ਹਾਂ ਨੇ ਰ- ਜਿਹੜੇ ਰਮਾਇਣ ਦੇ ਰਚੈਤਾ ਸਨ, ਉਹਨਾਂ ਨੇ ਮਨੁੱਖਤਾ ਨੂੰ ਬਹੁਤ ਵੱਡੇ ਸੰਦੇਸ਼ ਦਿੱਤੇ ਨੇ। ਔਰ ਮੈਂ ਧੰਨਵਾਦੀ ਹਾਂ ਕਿ ਜਿਹੜਾ ਤੀਰਥ ਸਥਲ ਹੈ ਅੰਮ੍ਰਿਤਸਰ ਸਾਹਿਬ ਤੋਂ, ਉੱਥੇ ਬਾਬਾ ਜੀ, ਉੱਥੋਂ ਦੇ ਬਾਬਾ ਜੀ ਹਰ ਸਾਲ ਦੀ ਤਰ੍ਹਾਂ ਅੱਜ ਆਏ ਨੇ। ਮੈਂ ਇਹਨਾਂ ਦਾ ਧਾਰੀਵਾਲ ਦੀ ਇਤਿਹਾਸਕ ਧਰਤੀ ਤੇ ਆਉਣ ਤੇ ਇਹਨਾਂ ਦਾ ਨਿੱਘਾ ਸਵਾਗਤ ਕਰਦਾ, ਧੰਨਵਾਦ ਕਰਦਾ ਕਿ ਇਹ ਬਹੁਤ ਸਾਡੇ ਤੇ ਕਿਰਪਾ ਕੀਤੀ ਅੱਜ ਇੱਥੇ ਹਾਜ਼ਰ ਹੋਏ ਆ। ਔਰ ਬਹੁਤ ਵੱਡੀ ਗਿਣਤੀ 'ਚ, ਸੈਂਕੜਿਆਂ ਦੀ ਗਿਣਤੀ 'ਚ ਜਿਹੜੇ ਆ ਲੋਕ ਆ, ਸ਼- ਸ਼ਰਧਾਲੂ ਨੇ, ਉਹ ਜੁੜੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਹੀ ਅ, ਲੱਖ ਲੱਖ ਵਧਾਈ ਦਿੰਦਾ।
ਪਰਮਪਿਤਾ ਪਰਮਾਤਮਾ, ਸ੍ਰਿਸ਼ਟੀਕਰਤਾ, ਜਗਤੇਸ਼ਵਰ, ਵਰਨੇਸ਼ਵਰ, ਆਦਿ ਕਵੀ, ਮਾਂ ਸੀਤਾ ਰਕਸ਼ਕ, ਲਵ ਕੁਸ਼ ਪਾਲਕ, भारतीय संस्कृति के पितामह, पावन योग वशिष्ठ महारामायण के रचयिता, पावन अक्षय लक्ष्य के रचयिता, राम संवाद के रचयिता ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਔਰ ਪਵਿੱਤਰ ਪ੍ਰਗਟ ਦਿਵਸ, ਜਿੱਥੇ ਕਿ ਸੱਤ ਅਕਤੂਬਰ ਨੂੰ ਪੂਰੇ ਵਿਸ਼ਵ ਭਰ ਦੇ ਵਿੱਚ ਬਹੁਤ ਹਰਸ਼ੋੱਲਾਸ ਨਾਲ ਮਨਾਇਆ ਗਿਆ। ਅੱਜ ਗੁਰਦਾਸਪੁਰ ਦੀ ਇਹ ਪਾਵਨ ਧਰਤੀ ਵਿਭਾਗ, ਜਿੱਥੇ ਕਿ ਹਰ ਸਾਲ ਸਾਡੇ ਰੋਹਿਤ ਪਪਲੂ ਜੀ ਔਰ ਗਿੱਲ ਸਾਹਿਬ ਵੱਲੋਂ, ਆਪਣੀ ਟੀਮ ਵੱਲੋਂ, ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਇਹ ਅੱਜ ਦਾ ਜਿਹੜਾ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਬਹੁਤ ਹੀ ਸਨਮਾਨਨੀय ਔਰ ਸਤਿਕਾਰਯੋਗ ਸਾਡੇ ਸੇਖਵਾਂ ਸਾਹਿਬ, ਹਲਕਾ ਇੰਚਾਰਜ ਕਾਦੀਆਂ, ਉਹ ਪਹੁੰਚੇ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਔਰ ਇਸ ਮੁਬਾਰਕ ਮੌਕੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਜਿਵੇਂ ਕਿ ਆਪ ਸਾਰੇ ਜਾਣਦੇ ਹੋ ਕਿ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਨੇ ਜਿੱਥੇ ਰਮਾਇਣ ਦੀ ਰਚਨਾ ਕੀਤੀ, ਉੱਥੇ ਪਾਵਨ ਯੋਗ ਵਸ਼ਿਸ਼ਟ ਮਹਾਰਾਮਾਇਣ ਦੀ ਵੀ ਰਚਨਾ ਕੀਤੀ ਹੈ। ਔਰ ਚੌਦਾਂ ਗ੍ਰੰਥ ਜਿਹੜੇ ਆ ਪਾਵਨ ਅਹ, ਗ੍ਰੰਥਾਂ ਦੇ ਵਿੱਚੋਂ ਜਿਵੇਂ ਦੇਖਿਆ ਜਾਵੇ ਤੇ ਰਮਾਇਣ, ਯੋਗ ਵਸ਼ਿਸ਼ਟ, ਪਾਵਨ ਅਕਸ਼ੈ ਲਕਸ਼ਾ, ਰਾਮ ਸੰਵਾਦ, ਇਹ ਪ੍ਰਮਾਤਮਾ ਵਾਲਮੀਕੀ ਜੀ ਮਹਾਰਾਜ ਨੇ ਚੌਦਾਂ ਗ੍ਰੰਥ ਲਿਖੇ ਆ। ਔਰ ਦੁਨੀਆ ਦੇ ਵਿੱਚ ਪ੍ਰਚਲਿਤ ਜਿਹੜੇ ਹੋਏ ਨੇ ਉਹ ਰਮ- ਰਾਮ ਰਮਾਇਣ, ਰਾਮ ਦਾ ਆਇਨ, ਰਾਮ ਦਾ ਆਣਾ, ਉਹ ਕਿਵੇਂ ਹੈ? ਕਿਉਂਕਿ ਅੱਜ ਅਗਰ ਅਸੀਂ ਰਾਮ ਭਗਵਾਨ ਨੂੰ ਜਾਣਦੇ ਆ, ਉਹ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜਾਣਦੇ ਆ। ਅਗਰ ਭਗਵਾਨ ਵਾਲਮੀਕੀ ਜੀ ਨਾ ਰਮਾਇਣ ਲਿਖਦੇ ਤੇ ਅੱਜ ਭਗਵਾਨ ਰਾਮ ਦਾ ਜਿਹੜਾ ਅਸਤਿਤਵ ਨਹੀਂ ਸੀ ਹੋਣਾ, ਭਗਵਾਨ ਰਾਮ ਨੂੰ ਕਿਸੇ ਨੇ ਨਹੀਂ ਸੀ ਜਾਣਨਾ। ਇਸ ਲਈ ਪੂਰੀ ਮਾਨਵਤਾ ਵਾਸਤੇ ਪ੍ਰਮਾਤਮਾ ਵਾਲਮੀਕੀ ਜੀ ਮਹਾਰਾਜ ਨੇ ਜਿਹੜੇ ਆਪਣੇ ਗ੍ਰੰਥ ਲਿਖੇ ਆ, ਉਹ ਪੂਰੀ ਮਾਨਵਤਾ ਵਾਸਤੇ, ਨਾ ਕਿ ਵਾਲਮੀਕੀ ਸਮਾਜ ਵਾਸਤੇ ਆ। ਇਸ ਲਈ ਮਹਾਂਪੁਰਸ਼ਾਂ ਦੇ ਜਿਹੜੇ ਆ ਪ੍ਰਗਟ ਦਿਵਸ ਮਨਾਏ ਜਾਂਦੇ ਨੇ। ਉਸੇ ਹੀ ਅ, ਲੜੀ ਦੇ ਵਿੱਚ ਅੱਜ ਇੱਥੇ ਬਹੁਤ ਪਵਿੱਤਰ ਅ, ਸਮਾਗਮ ਕੀਤਾ ਗਿਆ ਵਾ। ਸਾਰੀਆਂ ਸੰਗਤਾਂ ਨੇ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਤੇ ਉਹਨਾਂ ਦੇ ਦਰਸ਼ਨ ਕੀਤੇ ਆ, ਕੇਕ ਕੱਟਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪੂਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਆ ਦੇਖੋ ਜੀ, ਅੱਜ ਬੜਾ ਖੁਸ਼ੀ ਦਾ ਮਾਹੌਲ ਆ ਸ਼ਹਿਰ ਧਾਰੀਵਾਲ ਦੇ ਵਿੱਚ। ਮਹਾਰਿਸ਼ੀ ਬਾਬਾ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੇ ਮੌਕੇ ਤੇ ਅੱਜ ਜਿਹੜਾ ਵਾ ਧਾਰੀਵਾਲ ਸ਼ਹਿਰ ਦੇ ਵਿੱਚ ਜਿਹੜਾ ਵਾ ਇਹ ਪ੍ਰੋਗਰਾਮ ਕਰਵਾਇਆ ਗਿਆ ਵਾ। ਸਾਡੇ ਯੂਥ ਦੇ ਪ੍ਰਧਾਨ ਰੋਹਿਤ ਪਪਲੂ ਜੀ, ਉਹਨਾਂ ਦੇ ਨਾਲ ਨਿਸ਼ਾਨ ਪ੍ਰਧਾਨ ਜੀ, ਸਾਡੇ ਦੋਵਾਂ ਭਰਾਵਾਂ ਵੱਲੋਂ ਜਿਹੜਾ ਵਾ ਅੱਜ ਬਾਬਾ ਵਾਲਮੀਕ ਜੀ ਦਾ ਪ੍ਰਗਟ ਦਿਵਸ ਜਿਹੜਾ ਅੱਜ ਤਾਂ ਸ਼ਹਿਰ ਧਾਰੀਵਾਲ ਦੇ ਵਿੱਚ ਬਹੁਤ ਧੂਮਧਾਮ ਦੇ ਨਾਲ ਜਿਹੜਾ ਇਹ ਮਨਾਇਆ ਜਾ ਰਿਹਾ ਜੀ।
ਅੱਜ ਬੜੀ ਖੁਸ਼ੀ ਦਾ ਗੱਲ ਹੈ ਜੀ, ਬੜੀ ਖੁਸ਼ੀ ਦਾ ਦਿਹਾੜਾ ਅੱਜ ਕਿ ਸਾਡੇ ਮਹਾਰਿਸ਼ੀ ਬਾਬਾ ਵਾਲਮੀਕੀ ਜੀ ਦਾ ਜੋ ਅਸੀਂ ਅਹ, ਪ੍ਰਗਟ ਦਿਵਸ ਮਨਾ ਰਹੇ ਹਾਂ। ਮੇਰਾ ਵੀਰ ਪ੍ਰਧਾਨ ਰੋਹਿਤ ਪਪਲੂ ਜੀ, ਉਹਨਾਂ ਦੇ ਨਾਲ ਅਹ, ਪ੍ਰਧਾਨ ਨਿਸ਼ਾਨ ਜੀ, ਜੋ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਧਾਰੀਵਾਲ ਬੱਸ ਸਟੈਂਡ ਦੇ ਵਿੱਚ ਬਹੁਤ ਵਧੀਆ ਤੇ ਬੜਾ ਵੱਡਾ ਉਪਰਾਲਾ ਕਰਕੇ ਪ੍ਰੋਗਰਾਮ ਨੂੰ ਮਨਾਇਆ ਇਹਨਾਂ ਨੇ। ਸੋ ਮੇਰੇ ਵੱਲੋਂ, ਸਾਰੀ ਟੀਮ ਵੱਲੋਂ, ਮੇਰੇ ਵੀਰ ਸਾਬੇ ਵੱਲੋਂ, ਆਏ ਹੋਏ ਸਾਰੇ ਵੀਰਾਂ ਸਭ ਨੂੰ ਬਹੁਤ ਬਹੁਤ ਵਧਾਈਆਂ। ਇੱਕ ਵਾਰੀ ਫਿਰ ਦੇਸ਼ਾਂ ਤੇ ਵਿਦੇਸ਼ਾਂ 'ਚ ਬੈਠੇ ਹੋਏ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਜੈ ਵਾਲਮੀਕੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸ਼ਹਿਰ ਧਾਰੀਵਾਲ ਦੇ ਬੱਸ ਸਟੈਂਡ ਵਿੱਚ ਸਾਡੇ ਨਿਸ਼ਾਨ ਵੀਰ ਪੱਪੂ, ਇਹਨਾਂ ਸਾਰੀ ਟੀਮ ਜਿਹੜੀ ਆ, ਸਮੁੱਚੀ ਇਲਾਕਾ ਨਿਵਾਸੀ ਸਹਿਯੋਗ ਦੇ ਨਾਲ ਅੱਜ ਇੱਥੇ ਮਹਾਰਿਸ਼ੀ ਭਗਵਾਨ ਵਾਲਮੀਕਿ ਜੀ ਦਾ ਪ੍ਰਗਟ ਦਿਹਾੜਾ ਮਨਾਇਆ ਜਾ ਰਿਹਾ। ਬਹੁਤ ਵੱਡੀ ਤਾਦਾਦ 'ਚ ਸੰਗਤ ਪਹੁੰਚੀ ਆ ਤੇ ਜਿੰਨੇ ਸਾਡੇ ਲੋਕਲ ਸੰਗਤਾਂ ਨੇ, ਜਿੰਨੀਆਂ ਸੰਸਥਾਵਾਂ ਨੇ ਧਾਰੀਵਾਲ ਦੀਆਂ, ਰਾਜਨੀਤਿਕ, ਸਮਾਜਿਕ ਸੰਸਥਾਵਾਂ, ਬਹੁਤ ਵੱਡਾ ਉਹਨਾਂ ਦਾ ਸਹਿਯੋਗ ਮਿਲਿਆ ਵਾ। ਸਾਰੇ ਹੀ ਸ਼ਹਿਰ ਵਾਸੀ ਦੇ ਰਲ ਮਿਲ ਕੇ ਅਹ ਮਹਾਂਪੁਰਖਾਂ ਦਾ ਜਿਹੜਾ ਇੱਥੇ ਜਨਮ ਦਿਹਾੜਾ ਮਨਾ ਰਹੇ ਨੇ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਧੰਨਵਾਦ ਜੀ।
ਬੋਲ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਦੇ ਇਸ ਭਗਵਾਨ ਵਾਲਮੀਕ ਦੇ ਜਿਹੜਾ ਜਨਮ ਦਿਹਾੜਾ ਸੱਤ ਅਕਤੂਬਰ ਨੂੰ ਸੀ, ਉਸ ਦੇ ਉਪਲਕਸ਼ ਦੇ ਵਿੱਚ ਜਿਹੜਾ ਅੱਜ ਲੰਗਰ ਦਾ ਆਯੋਜਨ ਜਿਹੜਾ ਹੈ ਵਾਲਮੀਕੀ ਸਭਾ ਧਾਰੀਵਾਲ ਵੱਲੋਂ ਕੀਤਾ ਗਿਆ ਹੈ, ਬਹੁਤ ਹੀ ਵਧਾਈ ਦੇ ਪਾਤਰ ਹਨ, ਕਿਉਂਕਿ ਭਗਵਾਨ ਵਾਲਮੀਕ ਬ੍ਰਹਮਾ ਜੀ ਦੇ ਵਰਦਾਨ ਦੇ ਨਾਲ, ਉਹਨਾਂ ਦੀ ਪ੍ਰੇਰਣਾ ਦੇ ਨਾਲ ਉਹਨਾਂ ਨੇ ਰਮਾਇਣ ਦੀ ਰਚਨਾ ਕੀਤੀ ਔਰ ਜੇ ਇਸ ਅ, ਸਨਾਤਨ ਧਰਮ ਦੇ ਜਿਹੜੇ ਹੈ ਪਹਿਲੇ ਸਤੰਭ ਸਨ। ਤੋ ਬੜੀ ਖੁਸ਼ੀ ਦੀ ਗੱਲ ਹੈ ਕਿ ਵਾਲਮੀਕੀ ਸਮਾਜ ਨੇ ਆਪਣੇ ਜਿਹੜਾ ਪਰੰਪਰਾ ਹੈ ਉਸ ਨੂੰ ਅੱਗੇ ਨਿਭਾਉਂਦੇ ਹੋਏ ਇਸ ਸਤੰਭ ਨੂੰ ਔਰ ਸਨਾਤਨ ਧਰਮ ਨੂੰ ਜਿਹੜਾ ਹੈ ਮਜ਼ਬੂਤ ਕਰਨ ਦੇ ਲਈ ਬਹੁਤ ਕੰਮ ਕੀਤਾ ਹੈ। ਮੈਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਗਵਾਨ ਵਾਲਮੀਕ ਦਾ ਇੱਕ ਬਹੁਤ ਹੀ ਭਵਯ ਮੰਦਿਰ ਜਿਹੜਾ ਹੈ ਉਹ ਧਾਰੀਵਾਲ ਦੇ ਵਿੱਚ ਬਣੇਗਾ ਔਰ ਸਾਰਾ ਸਮਾਜ, ਇੱਕ ਸਮਾਜ ਦਾ ਅੰਗ ਸਿਰਫ ਇੱਕੋ ਹੀ ਨਹੀਂ ਬਲਕਿ ਭਗਵਾਨ ਵਾਲਮੀਕ ਸਾਰੇ ਸਮਾਜ ਦੇ ਹਨ। ਤੋ ਇਸ ਨੂੰ ਸਮਝਦੇ ਹੋਏ ਧਾਰੀਵਾਲ ਦਾ ਸਾਰਾ ਸਮਾਜ ਹੀ ਉਸ ਮੰਦਿਰ ਨੂੰ ਮੰਦਿਰ ਦੇ ਵਿੱਚ ਜਾ ਕੇ ਨਮ- ਨਤਮਸਤਕ ਹੋਏਗਾ। ਜੈ ਭਗਵਾਨ ਵਾਲਮੀਕ।